Hello friends, welcome to my channel Study All in One. ਕੀ ਹਾਲ ਚਾਲ ਹੈ ਤੁਹਾਡਾ? ਤਾਂ ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ETT 5994 ਦੇ ਨਾਲ ਰਿਲੇਟਡ ਜਿਹੜੀ ਅਪਡੇਟ ਹੈ, ਅਪਡੇਟ ETT 5994 ਦੇ ਨਾਲ ਰਿਲੇਟਡ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਲੇਟੈਸਟ ਅਪਡੇਟ ETT 5994 ਭਰਤੀ ਦੇ ਨਾਲ ਰਿਲੇਟਡ ਕੀ ਹੈ, ਠੀਕ ਹੈ, ਵੀ ਕਿਉਂ ਜਿਹੜਾ ਕੱਲ੍ਹ ਨੋਟਿਸ ਆਇਆ ਹੈ ਕਿ ਤੁਰੰਤ ਪ੍ਰਭਾਵ ਨਾਲ ਇਹ ਭਰਤੀ ਹੈ ਜਿਹੜੀ ਉਸਦੀ ਪ੍ਰੋਸੈਸ ਹੈ ਜਿਹੜੀ ਉਹ ਰੋਕ ਦਿੱਤੀ ਗਈ ਹੈ, ਠੀਕ ਹੈ। ਇਸ ਦੇ ਕੁਝ ਪੁਆਇੰਟਸ ਨੇ, ਇਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਪੁਆਇੰਟਸ ਬਣਾਏ ਨੇ, ਤਾਂ ਉਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ETT 5994 ਦੇ ਨਾਲ ਰਿਲੇਟਡ ਕਿਹੜੀ ਵੱਡੀ ਅਪਡੇਟ, ਕਿਹੜੀ ਪੁਆਇੰਟਸ ਨੇ ਜਿਹੜੇ, ਉਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ ਪਹਿਲਾ ਪੁਆਇੰਟ ਆਪਣਾ, ਭਰਤੀ ਕਿਉਂ ਰੋਕੀ ਗਈ? ਪਹਿਲਾ ਪੁਆਇੰਟ ਕੀ ਹੈ? ਭਰਤੀ ਕਿਉਂ ਰੋਕੀ ਗਈ, ਠੀਕ ਹੈ। ਤਾਂ ਇਸ ਦੇ ਬਾਰੇ ਆਪਾਂ ਗੱਲ ਕਰੀਏ ਜੀ ਤਾਂ ਕਿ ਵੀ ਆਪਣੇ ਜਿਹੜੇ ਪਹਿਲਾਂ ਭਗਵੰਤ ਮਾਨ ਜੀ ਨੇ 878 ਜਣਿਆਂ ਦੀ ਲਿਸਟ ਆਈ ਸੀ, ਉਹਨਾਂ ਨੂੰ ਨਿਯੁਕਤੀ ਲੈਟਰ ਵੰਡੇ ਸੀ ਅਤੇ ਬਾਅਦ ਦੇ ਵਿੱਚ ਜਿਹੜੀ ਲਿਸਟ ਆਈ ਸੀ ਉਹ ਆਪਣੇ joining letter ਨੇ ਜੇ ਅੱਧਿਆਂ ਨੂੰ ਮਿਲ ਗਏ ਸੀ, ਅੱਧਿਆਂ ਨੂੰ ਨਹੀਂ ਮਿਲੇ ਸੀ, ਠੀਕ ਹੈ। ਜਿਨ੍ਹਾਂ ਨੂੰ ਮਿਲ ਗਏ ਸੀ ਉਹ ਆਪਣਾ ਮੈਡੀਕਲ ਵੀ ਕਰਵਾਉਣ ਜਾ ਰਹੇ ਸੀ, ਠੀਕ ਹੈ। ਮੈਡੀਕਲ ਅੱਧਿਆਂ ਦਾ ਹੋ ਚੁੱਕਿਆ ਸੀ, ਉਹ ਜੁਆਇਨ ਵੀ ਕਰ ਚੁੱਕੇ ਸੀ, ਠੀਕ ਹੈ। ਅਤੇ ਅੱਧਿਆਂ ਦਾ ਮੈਡੀਕਲ ਚੱਲ ਰਿਹਾ ਸੀ, ਕਿਉਂਕਿ ਮੈਡੀਕਲ ਕਰਵਾਉਣ ਦੇ ਵਿੱਚ ਬਹੁਤ ਦਿੱਕਤਾਂ ਆਈਆਂ ਨੇ, ਮੈਡੀਕਲ ਸੌਖਾ ਨਹੀਂ ਹੋ ਰਿਹਾ ਹੈਗਾ, ਮੈਡੀਕਲ ਕਰਵਾਉਣ ਦੇ ਵਿੱਚ ਬਹੁਤ ਦਿੱਕਤਾਂ ਆ ਰਹੀਆਂ ਨੇ ETT 5994 ਵਾਲੇ ਸਾਥੀਆਂ ਨੂੰ। ਤਾਂ ਬਹੁਤ ਅਪਡੇਟਾਂ ਆਈਆਂ ਨੇ ਵੀ ਭਰਤੀ ਜਿਹੜੀ ਉਹ ਰੋਕ ਦਿੱਤੀ ਗਈ ਹੈ ਤੁਰੰਤ ਪ੍ਰਭਾਵ ਦੇ ਨਾਲ। ਕੱਲ੍ਹ ਨੋਟਿਸ ਆਇਆ ਵੀ ਤੁਰੰਤ ਪ੍ਰਭਾਵ ਦੇ ਨਾਲ ਰੋਕ ਦਿੱਤੀ ਗਈ ਹੈ। ਕੀ ਇਹ ਸਾਰੀ ਭਰਤੀ ਰੋਕ ਦਿੱਤੀ ਗਈ ਹੈ ਜਾਂ ਫਿਰ ਥੋੜ੍ਹੀ ਬਹੁਤ ਹੀ ਰੋਕੀ ਗਈ ਹੈ ਵੀ 2-4 ਦਿਨਾਂ ਦੇ ਵਿੱਚ ਇਸ ਨੂੰ ਕਵਰ ਕਰ ਦੇਣਗੇ, ਜਾਂ ਫਿਰ ਇੱਥੇ stay ਲੱਗ ਚੁੱਕੀ ਹੈ? ਬਹੁਤ ਸਾਰੇ ਕੈਂਡੀਡੇਟ ਦੇ ਮਨ ਦੇ ਵਿੱਚ ਸਵਾਲ ਨੇ। ਤਾਂ ਆਪਾਂ ਗੱਲ ਕਰਦੇ ਹਾਂ ਕਿ ਕਿਉਂ ਰੋਕੀ ਗਈ ਹੈ ਭਰਤੀ ਇਹ। ਤਾਂ ਇੱਕ ਆਰਡਰ ਕੇਸ ਚੱਲ ਰਿਹਾ ਸੀ ਤੁਹਾਡੀ ਭਰਤੀ 'ਤੇ, ਉਸ ਕੇਸ ਦੇ ਇੰਟਰਿਮ ਆਰਡਰ ਆਏ ਨੇ ਜਿਹੜੇ, ਉਸ ਦੇ ਵਿੱਚ ਲਿਖਿਆ ਗਿਆ ਵੀ ਇਹ ਜਿਹੜੀ ਭਰਤੀ ਹੈ ਸਭ ਤੋਂ ਪਹਿਲਾਂ ਇਸ ਦੇ ਵਿੱਚ ਜਿਹੜੀ ਜਰਨਲ ਦੀ ਲਿਸਟ ਹੈ, ਠੀਕ ਹੈ, ਜਿਹੜੀ ਜਰਨਲ ਦੀ ਲਿਸਟ ਹੈ ਉਸ ਨੂੰ ਪਹਿਲਾਂ ਜੁਆਇਨਿੰਗ ਕਰਵਾਈ ਜਾਵੇਗੀ, ਤਾਂ ਬਾਅਦ ਦੇ ਵਿੱਚ SC, BC ਅਤੇ EWS ਵਾਲਿਆਂ ਨੂੰ ਜੁਆਇਨਿੰਗ ਹੈ ਜਿਹੜੀ ਉਹ ਕਰਵਾਈ ਜਾਵੇਗੀ, ਠੀਕ ਹੈ। ਤਾਂ ਕਰਕੇ ਇਹ ਭਰਤੀ ਰੋਕੀ ਗਈ ਹੈ, ਕੋਈ stay ਨਹੀਂ ਭਰਤੀ 'ਤੇ, ਠੀਕ ਹੈ।
ਗੱਲ ਸੁਣਨ 'ਚ ਇੱਕ ਹੋਰ ਆ ਰਹੀ ਹੈ ਵੀ ਇਹਨਾਂ ਨੂੰ ਜੁਆਇਨ ਨਹੀਂ ਕਰਵਾਉਂਦੇ ਹੈਗੇ ਬਾਅਦ ਦੇ ਵਿੱਚ SC BC ਨੂੰ। ਹੁਣ ਕੱਲ੍ਹ ਨੂੰ ਸੋਮਵਾਰ ਨੂੰ, ਮੰਡੇ ਨੂੰ ਡਿਪਾਰਟਮੈਂਟ ਦੇ ਨਾਲ ਮੀਟਿੰਗ ਵੀ ਹੈ ਯੂਨੀਅਨ ਦੀ, ਠੀਕ ਹੈ, ਅਤੇ ਉਹਨਾਂ ਦਾ ਸਾਥ ਦਿਓ ਕਿਉਂਕਿ ਉਹ ਬਹੁਤ ਵਧੀਆ ਕੰਮ ਕਰਦੇ ਨੇ ਆਪਣੇ ਵਾਸਤੇ, ਸਾਰੇ ਸਾਥੀਆਂ ਵਾਸਤੇ, ਸਾਰੀ ETT 5994 cadre ਵਾਸਤੇ। ਯੂਨੀਅਨ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ। ਉਹ ਸਾਰੇ ਜਿਹੜੇ ਕੱਲ੍ਹ ਛੁੱਟੀ ਸੀ ਸ਼ਨੀਵਾਰ ਨੂੰ, ਤਾਂ ਕਰਕੇ ਇਹ ਮੀਟਿੰਗ ਹੈ ਜਿਹੜੀ ਸੋਮਵਾਰ ਨੂੰ ਰੱਖੀ ਗਈ ਹੈ। ਸਾਰੇ ਹੀ ਸਿੱਖਿਆ ਸਕੱਤਰ ਅਤੇ DPI ਅਤੇ ਬਾਕੀ ਸਿੱਖਿਆ ਅਧਿਕਾਰੀ ਨੇ ਜਿਹੜੇ, ਉਹ ਸਾਰਿਆਂ ਦੀ ਇੱਕ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਹੈ, ਠੀਕ ਹੈ। ਇਸੀ ਭਰਤੀ ਦੇ ਨਾਲ ਰਿਗਾਰਡਿੰਗ ਉਹ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਹੈ। ਤਾਂ ਆਪਾਂ ਉਮੀਦ ਹੈ ਕਿ ਕੱਲ੍ਹ ਨੂੰ ਇੱਕ ਹੋਰ ਵਧੀਆ ਅਪਡੇਟ ਹੈ ਜਿਹੜੀ ਆਪਣੇ ਕੋਲ ਸਾਹਮਣੇ ਆਊਗੀ। ਮੀਟਿੰਗ ਦੇ ਵਿੱਚ ਕੀ ਹੋਊਗਾ, ਕੀ ਨਹੀਂ ਹੋਊਗਾ, ਉਹ ਤੁਹਾਨੂੰ ਇੱਕ ਵੀਡੀਓ ਦੇ ਰਾਹੀਂ ਦੱਸ ਦੇਵਾਂਗੇ। ਤਾਂ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਭਰਤੀ ਹੈ ਜਿਹੜੀ ਉਹ ਭਰਤੀ ਦਾ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਠੀਕ ਹੈ। ਭਰਤੀ ਦਾ ਪ੍ਰੋਸੈਸ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਬਾਕੀ ਹੋਰ ਵੀ ਜਿਹੜੀ ਅਪਡੇਟ ਹੋਊਗੀ, ਇਸ ਚੈਨਲ ਦੇ ਰਾਹੀਂ ਤੁਹਾਨੂੰ ਦੱਸ ਦਿੱਤੀ ਜਾਊਗੀ। ਹੁਣ ਕੀ ਹੋਵੇਗਾ? ਹੁਣ ਕੀ ਹੋਵੇਗਾ ਜੀ? ਜਿਹੜੀ ਜਨਰਲ ਦੀ ਲਿਸਟ ਹੈ, ਪਹਿਲਾਂ ਓਪਨ ਵਾਲੀ ਕੈਟੇਗਰੀ ਜਿਹੜੀਆਂ ਪੋਸਟਾਂ ਨੇ, ਓਪਨ ਵਾਲੀ ਪੋਸਟਾਂ ਨੇ ਪਹਿਲਾਂ ਉਹ ਭਰੀਆਂ ਜਾਣਗੀਆਂ, ਠੀਕ ਹੈ। ਓਪਨ ਵਾਲੀ ਪੋਸਟਾਂ ਦੀ ਸੈਕਿੰਡ ਲਿਸਟ, ਥਰਡ ਲਿਸਟ ਕਰਨਗੇ ਸ਼ਾਇਦ, ਇਹ ਕਿਵੇਂ ਕਰਨਗੇ। ਤਾਂ ਓਪਨ ਵਾਲੀਆਂ ਪੋਸਟਾਂ ਨੇ ਪਹਿਲਾਂ ਭਰੀਆਂ ਜਾਣਗੀਆਂ, ਤਾਂ ਉਹ ਜਿਹੜੀ BC SC ਵਾਲੀਆਂ ਨੇ ਉਹ ਬਾਅਦ ਦੇ ਵਿੱਚ ਭਰੀਆਂ ਜਾਣਗੀਆਂ, ਠੀਕ ਹੈ। ਤਾਂ ਡਿਪਾਰਟਮੈਂਟ ਕੀ ਕਹਿੰਦਾ? ਡਿਪਾਰਟਮੈਂਟ ਕਹਿੰਦਾ ਵੀ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਸਾਰਿਆਂ ਨੂੰ ਅਸੀਂ ਜੁਆਇਨ ਕਰਾਵਾਂਗੇ, ਕਿਉਂਕਿ ਯੂਨੀਅਨ ਵਾਲਿਆਂ ਨੇ ਸਿੱਖਿਆ ਮੰਤਰੀ ਤੱਕ ਵੀ ਇਹ ਗੱਲ ਪਹੁੰਚਾਈ ਹੈ ਅਤੇ ਪ੍ਰੋਸੈਸ ਹੈ ਜਿਹੜਾ ਤੁਹਾਡਾ ਸਹੀ ਚੱਲ ਰਿਹਾ, ਟੈਨਸ਼ਨ ਲੈਣ ਦੀ ਕਿਸੇ ਨੂੰ ਲੋੜ ਨਹੀਂ। ਡਿਪਾਰਟਮੈਂਟ ਨੇ ਕਿਹਾ ਵੀ ਤੁਹਾਡਾ ਜਲਦੀ ਹੱਲ ਕਰਾਂਗੇ ਇਸ ਭਰਤੀ ਦੇ ਨਾਲ ਰਿਲੇਟਡ, ਠੀਕ ਹੈ, ਵੀ ਜਲਦੀ ਹੱਲ ਹੈ ਜਿਹੜਾ ਉਹ ਹੋ ਜਾਊਗਾ। ਤੁਹਾਨੂੰ ਕਿਸੇ ਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ। ਸਾਰਾ ਮੈਡੀਕਲ ਹੈ ਜਿਹੜਾ, ਮੈਡੀਕਲ ਵਗੈਰਾ ਕਰਵਾਓ ਤੁਸੀਂ, ਜਿਨ੍ਹਾਂ ਦਾ ਮੈਡੀਕਲ ਰਹਿੰਦਾ। ਸ਼ਾਇਦ ਇਹ ਮੈਡੀਕਲ ਵਾਸਤੇ ਹੀ ਕੀਤਾ ਹੋਵੇ, ਮੈਡੀਕਲ ਕਰਵਾਉਣ ਤੋਂ ਪਹਿਲਾਂ ਫਿਰ ਸਾਰਿਆਂ ਨੂੰ ਫਿਰ ਇਕੱਠੀ ਜੁਆਇਨ ਕਰਵਾਵਾਂਗੇ, ਐਵੇਂ ਹੋ ਸਕਦਾ। ਜਾਂ ਫਿਰ ਤਾਂ ਤੁਸੀਂ ਆਪਣਾ ਜਿਹੜੇ ਮੈਡੀਕਲ ਤੋਂ ਰਹਿੰਦੇ ਨੇ, ਮੈਡੀਕਲ ਕਰਵਾਓ, ਠੀਕ ਹੈ। ਅਤੇ ਕੋਈ ਵੀ ਕਿਸੇ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੱਸਿਆ ਗਿਆ ਵੀ ਕਿਉਂ ਇਹ ਭਰਤੀ ਜਿਹੜੀ ਉਹ ਰੋਕੀ ਗਈ ਹੈ, ਅਤੇ ਇਸ ਚੈਨਲ ਦੇ ਉੱਪਰ ਤੁਹਾਨੂੰ ਹਰੇਕ ਅਪਡੇਟ ਹੈ ਜਿਹੜੀ ਸਹੀ ਮਿਲੂਗੀ। ਤਾਂ ਜੋ ਇਹ 5994 ਵਾਲੇ ਸਾਥੀਆਂ ਵਾਸਤੇ ਬਹੁਤ ਵੱਡੀ ਅਪਡੇਟ ਸੀ, ਕਿਉਂਕਿ ਭਰਤੀ ਜਿਹੜੀ ਰੋਕ ਦਿੱਤੀ ਗਈ ਸੀ ਵਿੱਚ ਵਿਚਾਲੇ, ਤਾਂ ਅੱਧੇ ਸਾਥੀ ਨੇ ਜਿਹੜੇ ਜੁਆਇਨ ਕਰ ਗਏ ਸੀ ਅਤੇ ਉਹਨਾਂ ਦੀ ਲਿਸਟ ਹੈ ਜਿਹੜੀ ਉਹ ਮੰਗ ਲਈ ਗਈ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਅੱਗੇ ਦਾ ਪ੍ਰੋਸੈਸ ਕੀ ਹੋਊਗਾ। ਅੱਗੇ ਦਾ ਪ੍ਰੋਸੈਸ ਹੈ ਜਿਹੜਾ ਕੱਲ੍ਹ ਦੀ ਮੀਟਿੰਗ ਦੇ ਵਿੱਚ ਪਤਾ ਲੱਗ ਜੂਗਾ ਸਾਨੂੰ। ਅਤੇ ਇਸ ਵੀਡੀਓ ਨੂੰ ਆਪਣੇ ਸਾਰੇ ETT 5994 ਵਾਲੇ ਸਾਥੀਆਂ ਕੋਲ ਜ਼ਰੂਰ ਪਹੁੰਚਾ ਦਿਓ, ਤਾਂ ਜੋ ਉਹਨਾਂ ਦੀ ਟੈਨਸ਼ਨ ਹੈ ਜਿਹੜੀ ਉਹ ਇਸ ਵੀਡੀਓ ਦੇ ਰਾਹੀਂ ਦੂਰ ਹੋ ਸਕੇ। ਇਸ ਚੈਨਲ ਦੇ ਉੱਪਰ ਤੁਹਾਨੂੰ ਸਾਰੀ ETT 5994 ਦੇ ਨਾਲ ਰਿਲੇਟਡ, ETC 2364 ਦੀ ਸੈਕਿੰਡ ਲਿਸਟ ਦੇ ਨਾਲ ਰਿਲੇਟਡ ਹਰੇਕ ਅਪਡੇਟ ਹੀ ਮਿਲਦੀ ਰਹੂਗੀ। ਤਾਂ ਜਲਦੀ ਤੋਂ ਜਲਦੀ ਇਸ ਚੈਨਲ ਨੂੰ ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਕੋਲ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। Thanks for watching, guys.